ਮੋਤਾਬਸਾਲ ਦੋ ਹਾਲਾਤ ਨੇ ਜੋ ਵੇਖ ਰਹੇ ਕਿ ਪੰਜਾਬ ਦੇ ਬਹੁਤ ਹਾਲਾਤ ਨਹੀਂ ਮੌਜੂਦਾ ਹਾਲਾਤ ਬਹੁਤ ਦੁਖਦਾਈ ਹੈ ਜੀ ਅਗਲੇ ਦੋ ਤਿੰਨ ਦਿਨਾਂ ਚ ਬਰਸਾਤ ਬਹੁਤ ਜ਼ਿਆਦੀ ਪੈ ਗਈ ਹੈ ਮਾਚਲ ਜੀ ਕਪਲ ਤਾਂ ਚੌਕ ਆ ਰਿਹਾ ਹੈ ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ ਹਾਂ ਆਪਾਂ ਆਪਣੇ ਲੋਕਾਂ ਦੀ ਮਦਦ ਕਰੀਏ ਜੀ ਦਾ ਕੁਝ ਥਿੰਨਾ ਵੀ ਸਾਧਨ ਹੈ ਮੈਂ ਕਾਲੀਗਲ ਦੇ ਲੀਡਰਸ਼ਿਪ ਤੇ ਵਰਕਰਾਂ ਨੂੰ ਤਾਂ ਕਹਿ ਵੀ ਦਿੰਦਾ ਕਿ ਜਿੱਥੇ ਕੋਈ ਟਰੈਕਟਰ ਦੀ ਲੋੜ ਆ ਕਿਸੇ ਕੋਈ ਜੇਸੀ ਦੀ ਲੋੜ ਆ ਜੋ ਵੀ ਲੋੜ ਆ ਪਰ ਦੁੱਖ ਇਸ ਗੱਲ ਦਾ ਹੈ ਸਰਕਾਰ ਹੈਨੀਤ ਬਿਲਕੁਲ ਭਗਵਾਨ ਤਮਨ ਛੁੱਟੀਆਂ ਬਣਾਉਣ ਦੇ ਲਾਟੂ ਬੈਠਾ ਹੈ ਐ ਜਾਂ ਨਲਾਇਕ ਮੁੱਖ ਮੰਤਰੀ ਮੈਂ ਜ਼ਿੰਦਗੀ ਸ਼ਨੀ ਦੇਖਿਆ ਸ਼ਰਮ ਆਉਂਦੀ ਹੈ ਕਹਿੰਦੇ ਕਿ ਸਾਡਾ ਮੁੱਖ ਮੰਤਰੀ ਬਦਲ ਸਾਹਿਬ ਜਿਹੜੇ ਹਾੜ ਨਾਲ ਕੁਦਰਤੀ ਮਾਰਗ ਦਾ ਇੱਕ ਰਾਹ ਹੀ ਧਿਆਖੇ ਦਿੰਦੇ ਮਾਹੀ ਮੈਂ ਤੁਹਾਡੇ ਅੱਗੇ ਲੱਗੇ ਦੇ ਵਿੱਚ ਵੀਰ ਬਾਦਰੀ ਸਾਡੇ ਹੱਥ ਦੇ ਤੋਂ ਪ੍ਰਚਾਰ ਕਰਨਾ ਕੀ ਕਹਿੰਦੇ ਜਿੰਨੀ ਚੋਣ ਦੇ ਸਬੰਧ ਵਿੱਚ ਬਾਦਲ ਸਾਹਿਬ ਇੱਥੇ ਆਏ ਨੇ ਤੇ ਵੱਖ-ਵੱਖ ਪਿੰਡਾਂ ਵਿੱਚ ਉਹਨਾਂ ਦੌਰਾ ਰੱਖਿਆ ਵਾ ਲੋਕਾਂ ਨੂੰ ਮਿਲ ਰਿਹਾ ਬੜਾ ਅੱਛਾ ਵਾ ਲੋਕਾਂ ਵਿੱਚ ਪਰਵਾਹ ਹੰਗਾਰਾ ਮਿਲ ਰਿਹਾ ਸਾਨੂੰ ਬਹੁਤ ਜ਼ਿਆਦਾ ਤੇ ਬੱਸ ਵਧੀਆ ਲੋਕਾਂ ਦੀ ਅਪੀਲ ਕਰਨਾ ਕਿ ਆਮ ਜਿੰਮੀ ਚੋਣ ਲੋਕੀ ਵੇਖੋ ਜਿੰਨੀ ਚੋਣ ਵਿੱਚ ਪੰਜਾਬ ਦਾ ਵੇਖੋ 10 ਸਾਲ ਵਿੱਚ ਕਿੰਨਾ ਨਿਛਾਨ ਹੋਇਆ ਲੋਕਾਂ ਨੂੰ ਖੁਦ ਪਤਾ ਵਾ ਲੋਕੀ ਆਪ ਵੀ ਆਪ ਮਹਰ ਰਹੀ ਤੁਰਿਆ ਹੁਣ ਜੀ ਇਹ ਕਾਠ ਬੂਥ ਵਾਈਜ਼ ਕੀਤਾ ਗਿਆ ਹੈ ਬੂਥ ਵਾਈਜ਼ ਅਸੀਂ ਮੀਟਿੰਗ ਕਰਦੇ ਪਏ ਆ ਜੋ ਵੀ ਆਪਣੇ ਪਰਸਨਲ ਪ੍ਰੋਬਲਮਸ ਦੂਜੀਆਂ ਪ੍ਰੋਬਲਮ ਪਿੰਡਾਂ ਦੀਆਂ ਜੋ ਵੀ ਆ ਸਾਰੀਆਂ ਆਪਾਂ ਪ੍ਰਧਾਨ ਜੀ ਨਾਲ ਡਿਸਕਸ ਕਰ ਰਹੇ ਆ ਬੂਥ ਵਾਈਜ਼ ਮੀਟਿੰਗ ਚੱਲ ਰਹੀ ਹੈ ਜੀ ਪੂਰਾ ਰਪਾਰਟ ਪੂਰਾ ਅੰਦਾਜ਼ਾ ਕਿੰਨਾ ਚੋਕਰਾ ਬੂਥ ਹੈ ਜੀ ਤੁਸੀਂ ਆਪ ਖੋਦੀ ਵੇਖ ਲਓ ਬਹੁਤ ਜ਼ਿਆਦਾ ਇਕੱਠ ਹੋ ਰਿਹਾ ਪਿੰਡਾਂ ਵਿੱਚ ਬਹੁਤ ਉਤਸ਼ਾਹ ਹੈ ਪ੍ਰਧਾਨ ਜੀ ਨੂੰ ਲੈ ਕੇ ਕਿ ਪ੍ਰਧਾਨ ਜੀ ਪਿੰਡਾਂ ਚ ਆ ਰਹੇ ਆ ਬੂਥ ਵਾਈਜ਼ ਮੀਟਿੰਗ ਕਰ ਰਹੇ ਆ ਪਰਸਨਲੀ ਲੋਕਾਂ ਨੂੰ ਜਾ ਕੇ ਮਿਲ ਰਹੇ ਆ ਕਿਹੜੇ ਕਿਹੜੇ ਮਿਲ ਕੇ ਲੋਕਾਂ ਦੇ ਮੁੱਦੇ ਮੁੱਦੇ ਸਭ ਤੋਂ ਪਹਿਲਾ ਵੱਡਾ ਮੁੱਦਾ ਤਾਂ ਅਸੀਂ ਲਾਸਟ ਫਿਊ ਡੇਸ ਤੋਂ ਅਸੀਂ ਇੱਕ ਵੀਡੀਓ ਵੀ ਕੀਤੀ ਸੀਗੀ ਨਿਊਜ਼ ਚੈਨਲ ਨੂੰ ਦਿੱਤੀ ਸੀਗੀ ਵੀਡੀਓ ਉਹ ਜਿਹੜੀ ਆ ਬਾਬਾ ਬੁੱਢਾ ਸਾਹਿਬ ਜੀ ਨੂੰ ਜਾਂਦਾ ਆ ਰਸਤਾ ਪੁਲ ਜਿਹੜਾ ਆ ਉਹ ਜੜਾ ਪੋਲ ਬਿਲਕੁਲ ਟੁੱਟਾ ਹੋਇਆ ਹੋਇਆ ਤਿੰਨ ਚਾਰ ਸਾਲ ਤੋਂ ਮਤਲਬ ਕਿ ਸਰਕਾਰ ਜਿਹੜੀ ਆਪਣੀ ਆਈ ਹੈ ਸਾਲ ਤੋਂ ਪੂਰਾ ਉਹ ਡੈਮੇਜ ਹੋਇਆ ਹੋਇਆ ਪੋਲ ਤੇ ਉਹਦੇ ਉਸ ਉਸ ਮੁੱਦੇ ਤੇ ਜ਼ਿਆਦਾ ਅਸੀਂ ਗੱਲ ਕਰ ਰਹੇ ਆ ਕਿਉਂਕਿ ਉਹ ਪੋਲ ਦੀ ਬਹੁਤ ਜ਼ਰੂਰਤ ਆ ਉਹਨੂੰ ਬਣਨਾ ਚਾਹੀਦਾ ਆ ਜੀ ਤੇ ਹੋਰ ਸੜਕਾਂ ਦੇ ਆਪਣੀ ਸੀਵਰੇਜ ਦੀ ਪ੍ਰੋਬਲਮ ਆ ਤੇ ਨਸ਼ਿਆ ਵਿਰੋਧ ਅਸੀਂ ਕਰ ਰਹੇ ਆ ਆਵਾਜ਼ ਉਠਾ ਰਹੇ ਆ ਬਿਲਕੁਲ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਾਮੇ ਦਾ ਨਸ਼ਾ ਦੇ ਆ ਤੇ ਲੋਕਾਂ ਦੇ ਦੇ ਕੋਲੇ ਦੇ ਛਿੱਟੇ ਦੀ ਨਸ਼ੇ ਨਮਾ ਤੇ ਇਸ ਵੱਲੀ ਕੀ ਕਰੀਏ ਜੇ ਬੰਦੀ ਇਸ ਨੂੰ ਕੀ ਕਰੂਗਾ ਜੀ ਸਭ ਤੋਂ ਪਹਿਲਾਂ ਤਾਂ ਮੁੱਦਾ ਹੀ ਇਹ ਹੁੰਦਾ ਆ ਕਿਉਂਕਿ ਪਿੰਡ-ਪਿੰਡ ਜਿੱਦੋਂ ਅਸੀਂ ਚੌਂਕ ਪ੍ਰਚਾਰ ਲਈ ਜਾਂਦੇ ਆ ਸਭ ਤੋਂ ਪਹਿਲਾਂ ਜਿਹੜੀਆਂ ਮਾਮਾ ਵਿਚਾਰੀਆਂ ਮਿਲਕਦੀਆਂ ਆ ਉਹਨਾਂ ਦੇ ਪੁੱਤ ਜਿਹੜੇ ਆ ਨਸ਼ਿਆ ਨਸ਼ਿਆਂ ਦੇ ਆਦੀ ਹੋਏ ਪਏ ਆਸ ਪਰਿਵਾਰ ਜਿਹੜੇ ਉਹ ਬਰਬਾਦ ਹੋ ਰਹੇ ਆ ਸਭ ਤੋਂ ਵੱਡੀ ਮੁਹਿੰਮ ਅਸੀਂ ਕਮੇਟੀਆਂ ਬਣਾਵਾਂਗੇ ਨਸ਼ਿਆ ਵਿਰੋਧ ਜਿਹੜੇ ਆ ਅਸੀਂ ਕਮੇਟੀ ਚਲਾਵਾਂਗੇ ਤੇ ਬਸ ਇਸ ਤਰੀਕੇ ਨਾਲ ਤੁਹਾਨੂੰ ਦੋਨੋਂ ਨੂੰ ਇਨਾ ਬੜਾ ਫਾਇਦਾ ਮਿਲਿਆ ਕੀ ਲਾਚ ਆਉਣ ਵਾਲੇ ਖਾਂ ਨੇ ਹੋ ਰਹੀ ਜੀ ਬਿਲਕੁਲ ਹੁਣ ਤੱਕ ਤਾਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਬਹੁਤ ਪਾਰਟੀਆਂ ਜਿਹੜੀਆਂ ਜਿਦਾਂ ਕਾਂਗਰਸ ਆਪ ਦੇ ਜਿਹੜੇ ਆਗੂ ਨੇ ਉਹ ਸਾਡੇ ਨਾਲ ਸ਼ਾਮਲ ਹੋ ਰਹੇ ਨੇ ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਆ ਉਹਨਾਂ ਦੇ ਹੁੰਦਿਆ ਹੋਇਆ ਕੋਈ ਵਿਕਾਸ ਨਹੀਂ ਹੋਇਆ ਤੋਂ ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਹੀ ਸਾਡੀ ਖੇਤਰੀ ਪਾਰਟੀ ਆ ਤੇ ਉਹ ਹੀ ਵਿਕਾਸ ਕਰਾਈਗੀ ਤੇ ਸੋ ਲੋਕਾਂ ਸਾਰਿਆਂ ਨੂੰ ਚੋਣਾਂ ਚਾਹੀਦਾ ਆ ਜਨਾਬ ਜਿਹੜੇ ਵੋਟਰਾਂ ਤੋਂ ਸੋ ਪਰਾ ਨੂੰ ਕੀ ਫੀਲ ਕਰਨੀ ਚਾਹੀਦੀ ਸੌਰੀ ਹਲਕੇ ਦੇ ਵਿੱਚ ਇਹ ਲੋਕਾਂ ਨੂੰ ਬੀਬੀ ਜੀ ਜੀ ਜੇ ਕਿਹੜਾ ਨਹੀਂ ਵੀ ਕਰ ਜੀ ਮੈਂ ਇਹੀ ਅਪੀਲ ਕਰਨਾ ਚਾਹਾਂਗੀ ਕਿ ਇਹ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਲਾ ਲਓ ਤੁਸੀਂ ਬੀਬੀ ਸੁਖਿੰਦਰ ਕੌਰ ਰੰਧਾਵਾ ਜੀ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਨੇ ਤੁਸੀਂ ਆਪਣੇ ਪਰਿਵਾਰ ਦੇ ਮੈਂਬਰ ਨੂੰ ਵੋਟ ਪਾਉਣੀ ਆ ਤਾਂ ਜੋ ਅਸੀਂ ਵਿਧਾਨ ਸਭਾ ਵਿੱਚ ਆਪਣੀ ਗੱਲ ਰੱਖ ਸਕੀਏ ਵਿਧਾਨ ਸਭਾ ਵਿੱਚ ਜਦੋਂ ਆਪਣੇ ਐਮ.ਐਲ.ਏ ਬਣ ਜਾਂਦੇ ਆ ਕਿਸੇ ਨੂੰ ਉੱਥੇ ਵੇਖਿਆ ਨਹੀਂ ਆ ਅਸੀਂ ਕਦੀ ਵੀ ਆਪਣੇ ਤਰਨ ਤਾਰਨ ਦੀ ਕਦੀ ਆਵਾਜ਼ ਨਹੀਂ ਉਠਾਈ ਮੁੱਦਿਆਂ ਦੀ ਆਵਾਜ਼ ਨਹੀਂ ਉਠਾਈ ਸੋ ਅਸੀਂ ਇਹ ਆਵਾਜ਼ ਉਠਾਵਾਂਗੇ ਆਪਣੇ ਜੋ ਵੀ ਮੁੱਦੇ ਆ ਉਹ ਵਿਧਾਨ ਸਭਾ ਹਲਕੇ ਵਿੱਚ ਲੈ ਕੇ ਜਾਵਾਂਗੇ ਠੀਕ ਹੈ। ਦੇਖੋ ਜੀ ਇਕੱਠ ਦੇ ਤੁਸੀਂ ਵੇਖ ਹੀ ਰਹੇ ਲੋਕਾਂ ਦਾ ਆਪ ਆ ਮਹੰਗਰਾ ਜੀ ਸਾਡੀ ਇੱਕ ਜੀ ਜੀ ਕੋਲ ਤੇ ਸੱਦੇ ਦੇ ਕਹਿੰਦੇ ਤੇ ਆਪ ਹਮਾਰੇ ਮੁਜਕੇ ਸੰਗਤ ਆਈ ਹੋਈ ਆ ਜਿਹੜੇ ਸਾਡੇ ਇੱਥੇ ਪ੍ਰਿੰਸੀਪਲ ਸਕਿੰਦਰਪੁਰ ਰੰਧਾਵਾ ਜੀ ਬਹੁਤ ਵਧੀਆ ਕੈਂਡੀਡੇਟ ਲਾਨੇ ਗਏ ਨੇ ਉਗੀਓ ਆ ਪ੍ਰਿੰਸੀਪਲ ਜਿਹੜੇ ਤੁਹਾਨੂੰ ਪਤਾ ਹੈ ਕਿ ਕਪੜਾਈ ਦੇ ਸਿਖਿਆ ਜਾ ਰਹੇ ਹੋਣ ਤੇ ਇੱਕ ਵਧੀਆ ਮੈਸੇਜ ਆਂਦਾ ਜੀ ਤੇ ਕਾਲੀ ਦਾਲ ਤੁਹਾਨੂੰ ਪਤਾ ਹਰ ਇੱਕ ਗਰੀਬ ਨਾਲ ਹਰ ਇੱਕ ਨਾਲ ਵਰਕ ਨਾਲ ਖਲਾਉਂਦਾ ਜੀ ਤੇ ਸਾਨੂੰ ਬੜੀ ਵੱਡੀ ਆਸ ਹੈ ਜੀ ਅਸੀਂ ਪੂਰੀ ਇਸ ਗਰਮੀ ਦੇ ਨਾਲ ਕੱਲ੍ਹ ਦਾ ਨੂੰ ਇੱਥੋਂ ਜਿਮਣੀ ਚੌਂ ਦੀ ਜਿੱਤ ਪ੍ਰਾਪਤ ਕਰਾਂਗੇ ਜੀ ਕਿੜੇ ਕਿੜੇ ਮੁੱਦਿਆਂ ਲੈ ਕੇ ਲੋਕਾਂ ਵਿਚਾਰ ਅਸੀਂ ਜੀ ਇੱਥੇ ਬਿਜਲੀ ਦੇ ਮੁੱਦੇ ਨੇ ਜੀ ਬਹੁਤ ਚੱਲਦੇ ਜੀ ਲੈਣ ਦੇ ਬਹੁਤ ਜ਼ਿਆਦੇ ਨੇ ਜਿੱਦਾਂ ਉਹਨੂੰ ਤੁਸੀਂ ਵੇਖ ਰਹੇ ਹੋ ਹਾੜਾ ਹੁੰਦਾ ਹੈ ਜੀ ਜਿਵੇਂ ਬੰਨ ਟੁੱਟ ਗਿਆ ਜੀ ਉਹ ਕਿ ਕੋਈ ਵੀ ਕਿਤੇ ਬੰਨ ਦਾ ਪ੍ਰਬੰਧ ਨਹੀਂ ਹੈਗਾ ਜੇ ਬੰਨ ਵੱਜੇ ਹੋਣ ਦੇ ਉਹ ਜਿੰਨੇ ਜ਼ਿਮੀਦਾਰ ਭਾਈ ਜਰਾ ਕਿੰਨੇ ਪਿੰਡ ਜਿਹੜੇ 24 25 ਪਿੰਡ ਦੇ ਪਾਣੀ ਦੀ ਲਪੇਟ ਚ ਆ ਗਏ ਨੇ ਤੇ ਜੇ ਉਹ ਬੰਨ ਵੱਜੇ ਹੋਣ ਉਹ ਜ਼ਿਮੀਦਾਰ ਦਾ ਨੁਕਸਾਨ ਉਹ ਜ਼ਿਮੀਦਾਰ ਮਰ ਰਿਹਾ ਜੀ ਬਾਹਰ ਆ ਕੇ ਕੋਈ ਕਿਤੇ ਰਹਿ ਰਿਹਾ ਜੀ ਇਹੋ ਜਿਹੇ ਮੁੱਦੇ ਜਿਹੜੇ ਗਰੀਬ ਦੇ ਸਕੂਲ ਦੇ ਪੜ੍ਹਾਈ ਦੇ ਐਜੂਕੇਸ਼ਨ ਦੇ ਇਹ ਮੁੱਦਿਆਂ ਨੂੰ ਲੈ ਕੇ ਜੀ ਚੱਲ ਰਹੇ ਜੀ ਤਵੀਰ ਪਾਤਾ ਜੀ ਐਸੀ ਕੀ ਚੋਅ ਆਇਦਵਾਇਆ ਉਹਨਾਂ ਨੇ ਜੀ ਐਜੂਕੇਸ਼ਨ ਦਾ ਫੁੱਲ ਵਿਸ਼ਵਾਸ ਦਿਵਾਇਆ ਜੀ ਬਿਜਲੀ ਦਾ ਬਿਜਲੀ ਦਾ ਵਿਸ਼ਵਾਸ ਦਵਾਇਆ ਜੀ ਜਿਹੜੇ ਬੰਨ ਵੱਜ ਜਾਣਗੇ ਜੋ ਪਾਣੀ ਦੇ ਹੱਟ ਜਿਹੜੇ ਇਸ ਤੋਂ ਗਾਂ ਨਹੀਂ ਆਉਣਗੇ ਜਿਹੜੇ ਰੋਡ ਉੱਤੇ ਜਿਹੜੇ ਕੁਝ ਵੀ ਨਹੀਂ ਹੋ ਜਾ ਹੋਏਗਾ ਜੀ ਜਿਹੜਾ ਗਰੀਬ ਪਰਿਵਾਰ ਕੋਈ ਵੀ ਮਤਲਬ ਸੜਕਾਂ ਦੇ ਰੋਲੇਗਾ ਨਹੀਂ ਜੀ ਤੇ ਕੀ ਲੋਕਾਂ ਨੂੰ ਫੀਸ ਦੀ ਕਰਨੀ ਜਾਣਾ ਉਹ ਜਿਹੜਾ ਇਕੱਠਾ ਹੋ ਗਿਆ ਤਾਂ ਲੋਕਾਂ ਨੂੰ ਹਲਕੇ ਨੂੰ ਕਿਹਨੇ ਜਾਉ ਲੋਕਾਂ ਦੇ ਹਲਕਿਆਂ ਨੂੰ ਲੋਕਾਂ ਨੂੰ ਸਾਰੇ ਨੂੰ ਹਲਕੇ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇੱਥੋਂ ਪ੍ਰਿੰਸੀਪਲ ਸਖਜਿੰਦਰ ਗੁਰਮੁਦਾਵਾ ਜੀ ਦੀ ਕਾਲੀਦਾਲ ਦੀ ਵੱਡੀ ਮਤਲਬ ਜਿੱਤ ਪ੍ਰਾਪਤ ਕਰਦੇ ਇਕ ਇੱਥੇ ਤੁਹਾਨੂੰ ਮਤਲਬ ਦੱਸ ਦੱਸਦੇ ਹਾਂ ਜੀ ਜਿਹੜਾ ਸਾਡਾ ਪੋਲਿਆ ਬੱਬੜਾ ਸਾਹਿਬ ਨੂੰ ਜਾਂਦੇ ਆ ਉਹ ਟੁੱਟਾ ਵਾ ਤੇ ਉਹ ਬੜੀ ਪਰੇਸ਼ਾਨੀ ਹੋਉਂਦੀ ਆ ਜਿਹੜੀ ਲਾਕੇ ਦੀ ਸੰਗਤ ਸਾਰੀ ਬਹੁਤ ਜ਼ਿਆਦੀ ਮਤਲਬ ਰਸਤੇ ਦਾੜੀ ਦੂਰੋਂ ਵੀ ਸੰਗਤ ਆਉਂਦੀ ਆ ਰਸਤੇ ਦਾ ਪਤਾ ਨਹੀਂ ਹੁੰਦਾ ਕੋਈ ਪੁੱਛ ਪੱਛ ਕੇ ਲੋਕ ਪਰੇਸ਼ਾਨ ਕੋਈ ਪਿੰਡਾਂ ਵਿੱਚ ਦੀ ਕੱਜਲ ਖਰਾਬ ਹੋ ਕੇ ਫਿਰ ਗੁਰਦੁਆਰਾ ਸਾਹਿਬ ਪਹੁੰਚਦੇ ਨੇ ਜੋ ਕੋਈ ਕਿਸੇ ਦਾ ਕੋਈ ਕਿਸੇ ਦਾ ਮਰੀਜ਼ ਢੱਲਾ ਹੁੰਦਾ ਆ ਉਹਨੂੰ ਬੜੀ ਮੁਸ਼ਕਲ ਆਉਂਦੀ ਆ ਕਿਉਂਕਿ ਜਦੋਂ ਦੁਬਾਰਾ ਕੋਈ ਨੂੰ ਦਰਦ ਹੋ ਰਹੀ ਆ ਤੇ ਕਿੰਨੀ ਮੁਸ਼ਕਲ ਆਉਂਦੀ ਆ 5-7 ਕਿਲੋਮੀਟਰ ਦਸਦਾ ਵੜ ਪੜ ਪਰਿਵਾਰ ਨੇ ਤੇ ਉਹਦੇ ਵਿੱਚ ਦੀ ਵੀ ਮਤਲਬ ਜਦੋਂ ਮੀਂਹ بارش ਹੋ ਜਾਂਦੀ ਹੈ ਜੀ ਬੜੀ ਰਿਐਕਟਰ ਮਤਲਬ ਨਹਿਰ ਦੇ ਵਿੱਚ ਡਿੱਗੀਆਂ ਨੇ ਬੇਟੀਆਂ ਮਤਲਬ ਨੱਗਦੀਆਂ ਨੇ ਘਬਰਾ ਕੇ ਮਤਲਬ ਡੋਲ ਜਾਂਦੀਆਂ ਨੇ ਤੇ ਬਹੁਤ ਜ਼ਿਆਦਾ ਖਤਰਨਾਕ ਪੋੜਿਆ ਜੀ ਜਾਂਦੀ ਨੁਕਸਾਨ ਵੀ ਉੱਥੇ ਹੁੰਦਾ ਡਾਰਿਆ ਕਿਉਂਕਿ ਮਤਲਬ 60 ਫੀਟ ਤੱਕ ਆ ਵੀ ਆ ਫਿਰ ਉੱਥੇ ਕਾਲੀ ਦਲ ਦੀ ਇੱਕ ਦੇਣ ਹੈ ਕਿ ਬਾਬੂੜਾ ਸਾਹਿਬ ਹਸਪੀਟਲ ਦੀ ਰਿਪੇਅਰਿੰਗ ਚੱਲੂ ਹੋ ਗਈ ਹੈ ਜੀ ਤੇ ਉਹ ਛੇਤੀ ਮਤਲਬ ਸਾਨੂੰ ਉਮੀਦ ਹੈ ਕਿ ਚੱਲੂ ਕਰ ਰਹੇ ਜੂਗਾ ਵੱਲਾ ਹਸਪੀਟਲ ਦੇ ਨਾਲ ਉਹ ਜੁੜਿਆ ਗਿਆ ਜੀ ਕਿਉਂਕਿ ਸਾਡੇ ਇਲਾਕੇ ਦੇ ਜਿੰਨੇ ਵੀ ਇੱਥੇ ਪਿੰਡ ਨੇ ਉਹ ਸ ਕੋਈ ਵੱਲੇ ਹਸਪਤਾਲ ਜਾਂਦਾ ਆ ਕੋਈ ਗਰੀਬ ਮਤਲਬ 500 ਰੁਪਿਆ ਦਿਹਾੜੀ ਤੋਂ 1500 2000 ਰੁਪਿਆ ਖਰਚ ਕੇ ਪਹਿਲਾਂ ਗੱਡੀ ਕਰਾਏ ਤੇ ਕਰਦਾ ਆ ਫਿਰ ਉਹ ਆਪਣਾ ਇਲਾਜ ਕਰਾਉਗਾ ਹਸਪਤਾਲ ਪਹੁੰਚੂਗਾ ਤੇ ਜੇ ਹਸਪਤਾਲ ਇਹ ਬਾਬੜਾ ਸਾਹਿਬ ਸਾਡਾ ਚਾਲੂ ਹੋ ਗਿਆ ਜੀ ਇਸ ਸਾਨੂੰ 3 ਕਿਲੋਮੀਟਰ ਕੋਈ ਮੋਟਰਸਾਈਕਲ ਤੇ ਵੀ ਚੱਲ ਜੂਗਾ ਨੇਰੇ ਸਵੇਰੇ ਵੀ ਚੱਲ ਜੂਗਾ ਉਹ ਆਪਣਾ ਇਲਾਜ ਕਰਾ ਸਕਦਾ ਤੇ ਇੱਥੇ ਕੋਈ ਡਾਕਟਰਾਂ ਦੀ ਅਸੀਂ ਮੰਗ ਕੀਤੀ ਆ ਹਲਕੇ ਦੇ ਨੇ ਮਾਨੂੰ ਸਾਰੇ ਹਲਕੇ ਨੇ ਕੀਤੀ ਆ ਕਿ ਸਾਨੂੰ ਇੱਥੇ ਅੱਖ ਨੱਕ ਗਲੇ ਦਾ ਮਤਲਬ ਡਾਕਟਰ ਦਿੱਤਾ ਜਾਵੇ ਤੇ ਇੱਥੇ ਜੋ ਮਸ਼ੀਨਰੀ ਵੀ ਨਹੀਂ ਤੇ ਹਸਪਤਾਲ ਬੰਦ ਪਿਆ ਸੀ ਉਹ ਹਸਪਤਾਲ ਤੇ ਸਾਰੇ ਨਾਤਰਨ ਤਾਂ ਨਹੀਂ ਲੋਕਾਂ ਨੂੰ ਬਲਕਿ ਇਹਦੇ ਲੋਕਾਂ ਨੂੰ ਅਸੀਂ ਇਹ ਫੀਲ ਕਰਨਾ ਚਾਹੁੰਦੇ ਆ ਕਿ ਤੁਸੀਂ ਵੱਧ ਤੋਂ ਵੱਧ ਕਾਲੀ ਦਲ ਨੂੰ ਵੋਟ ਪਾ ਕੇ ਮਿਲੋ ਤਾਂ ਤੇ ਤੁਹਾਡੀਆਂ ਜਿਹੜੀਆਂ ਜੋ ਵੀ ਮੰਗਾਂ ਨੇ ਉਹ ਪੂਰੀਆਂ ਕਾਲੀ ਦਲ ਕਰੂਗਾ ਕਾਲੀ ਦਲ ਅੱਜ ਤੱਕ ਕਰਦਾ ਆਇਆ ਜੀ ਠੀਕ ਹੈ ਜੀ ਧੰਨ